ਬੜਾ ਗੇਟ ਗੂਟ ਲਾਇਆ, ਪੰਜ ਦਿਨ ਹੋ ਗਏ ਮੈਨੂੰ ਆਏ ਨੂੰ ਇੱਥੇ ਅੱਜ। ਹੈਂ, ਅੱਬੇ ਹੋਣਾ ਨੇ ਬੰਬੀ ਦਾ ਵੇਖੀਏ ਭਲਾ ਪਾਣੀ ਚੜ ਗਿਆ ਛੱਪੜਾਂ 'ਚ ਪਈ ਬੱਲੇ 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 ਬੱਲੇ। ਪਾਣੀ ਜੇ ਫੁੱਲ ਹੋ ਗਿਆ ਚਾਰ ਚਫੇਰਾ ਹੀ ਪਾਣੀ ਦਾ ਤੇ। ਹੋਰ ਪਾਣੀ ਹੋ ਹੀ ਬੜਾ ਗਿਆ ਤੇ। ਵਾਹ। ਹਾਂਜੀ, ਉਹ ਕਿੱਦਾਂ ਪੁੱਤ?
ਚਾਚਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ, ਕੀ ਹਾਲ ਵਾ? ਹੋਰ ਆ ਪੁੱਤ ਫ- ਫੋਨ ਹੀ ਕਰ ਦੇਣਾ, ਇੰਨਾ ਪਾਣੀ ਚੜ ਗਿਆ ਛੱਪੜਾਂ 'ਚ ਤੇ ਦੱਸ ਦੇਣਾ ਵੇਖ ਕਿੱਦਾਂ ਫੁੱਲ ਹੋਇਆ ਪਾਣੀ।
ਠੀਕ ਆ। ਮੈਂ ਅੱਗੇ ਵੇਖਣ ਡਿਆ ਹਾਂ, ਦੋ ਤਿੰਨ ਦਿਨ ਹੋ ਗਏ ਆ, ਮੋਟਰ ਚੱਲਦੀ ਆ ਜਦੋਂ ਬੱਤੀ ਆਉਂਦੀ ਆ, ਤੁਸੀਂ ਇੱਥੇ ਦਿਖੇ ਨਹੀਂ ਕਿਤੇ।
ਪਾਣੀ ਬੇਟਾ ਤਾਂ ਬਹੁਤ ਫੁੱਲ ਹੋ ਗਿਆ ਪਾਣੀ ਤੇ ਹੁਣ ਚਾਬੀ ਵੀ ਨਹੀਂ ਮੈਂ ਲੈ ਕੇ ਅੱਜ ਬੰਬੀ ਦੇ ਦੀ।
ਹਾਂ।
ਹਾਂ, ਚਾਬੀ ਵੀ ਨਹੀਂ ਲਿਆਂਦੀ ਅੱਜ ਤੇਰੀ। ਹੋਰ ਕਿੱਦਾਂ, ਠੀਕ ਠਾਕ ਆ ਘਰ ਪਰਿਵਾਰ ਸਾਰਾ ਹੀ?
ਠੀਕ ਆ ਚਾਚਾ, ਤੁਸੀਂ ਦੱਸੋ।
ਹੋਰ ਮੈਂ ਵੇਖਣ ਡਿਆ ਸੀਗਾ, ਗੇਟ ਗੂਟ ਦਾ ਕੰਮ ਸਾਰਾ ਲੱਗ ਗਿਆ, ਮੈਨੂੰ ਮੈਂ ਵਾਹਵਾ ਦੇਣੀ ਹੋ ਗਏ, ਮੈਂ ਤੇ ਆਇਆ ਨਹੀਂ ਇੱਧਰ ਨੂੰ।
ਗੇਟ ਲੱਗ ਗਿਆ, ਪੁਰਾਣੀ ਬੁਰਜੀ ਢਾਹਤੀ ਸੀ, ਨਵੀਂ ਉਹਨਾਂ ਨੇ ਚੁੱਕਤੀ ਕੱਲ ਦੀ।
ਅੱਛਾ ਅੱਛਾ, ਨਹੀਂ ਵਧੀਆ ਬਣ ਗਿਆ ਸਾਰਾ ਹੀ ਹੁਣ ਤੇ।
ਹਾਂ, ਹੋਰ?
ਠੀਕ ਠਾਕ ਆ। ਹੋਰ ਮੰਮੀ ਠੀਕ ਆ?
ਹਾਂ ਠੀਕ ਆ ਮੰਮੀ, ਤੁਸੀਂ ਦੱਸੋ।
ਹਾਂ ਹੋਰ ਵਧੀਆ। ਹੋਰ ਮਨਜੀਤ ਦਾ ਆਇਆ ਫੋਨ ਆਉਂਦਾ?
ਹਾਂ, ਕਿੱਦਾਂ ਕੀਤਾ ਪਾਣੀ ਪੂਣੀ ਸਟਾਰਟ ਕਦੋਂ ਕੁਦੋਂ ਦਾ ਕਿੱਦਾਂ?
ਅੱਛਾ। ਨਹੀਂ, ਇਹਦੇ ਤੇ ਪੈਲੀਆਂ ਪੂਲੀਆਂ ਵਗੀਆਂ ਸਾਰੀਆਂ, ਇਹਦੇ ਕਣਕ ਦਾ ਕੰਮ ਕੁੰਮ ਸਾਰਾ ਸਾਂਭਿਆ, ਤਾਂ ਹੀ ਇੱਥੇ ਬੜੇ ਦਿਨ ਹੋ ਗਏ ਮੇਰੇ ਕੋਲ ਆਇਆ ਨਹੀਂ ਗਿਆ ਤੁਹਾਡੇ ਕੋਲ ਇੱਥੇ ਤੇ।
ਅੱਛਾ। ਅੱਛਾ।
ਹਾਂ, ਪਾਣੀ ਪੂਣੀ ਦਾ ਮਿਲ ਗਈ ਆ ਤਰੀਕ, ਚਾਰ ਤਰੀਕ ਮਿਲੀ ਆ, ਪੰਜ ਪੰਜ ਤਰੀਕ ਨੂੰ ਕਰਾਂਗੇ ਸ਼ੁਰੂਆਤ।
ਆਹੋ, ਪੰਜ ਤਰੀਕ ਨੂੰ।
ਹਾਂ, ਬਣ ਗਈਆਂ ਪੈਲੀਆਂ ਪੂਲੀਆਂ ਬਣ ਗਈਆਂ ਸਾਰੀਆਂ, ਬਾਕੀਆਂ ਬਹੁਤ ਗਈਆਂ ਸਾਰੀਆਂ।
ਠੀਕ ਆ। ਵਾਹ ਬੁਲੀਆਂ।
ਹੋਰ ਤੂੰ ਸੁਣਾ ਕਿੱਦਾਂ, ਕਣਕ ਦਾ ਕੰਮ ਹੋ ਗਿਆ ਸਾਰਾ ਹੀ ਸਾਂਭਿਆ ਗਿਆ ਸਾਰਾ?
ਹਾਂ ਠੀਕ ਆ, ਵਧੀਆ। ਆਹੋ, ਸਾਂਭਿਆ ਗਿਆ ਸੀ ਸਾਰਾ ਕੁਝ, ਹੋ ਗਿਆ ਕਿ ਕੰਮ।
ਅੱਛਾ, ਇਹ ਮਿਸਤਰੀਆਂ ਨੇ ਵਾਹਵਾ ਦੇਣੀ ਹੋ ਗਈ ਲੱਗੀ ਅੱਜ ਇੱਥੇ ਤੇਰੇ।
ਮਿਸਤਰੀ ਚਾਚਾ ਵਿੱਚ ਰੁਕ ਗਏ ਸੀ, ਹਟ ਗਏ।
ਉਹ ਫਿਰ ਲੇਬਰ ਲੂਬਰ ਨਾ ਮਿਲਦੀ ਆ ਕੰਮ ਵਾਲੇ ਜਿਹੜੇ
ਉਹ ਲੇਬਰ ਨਹੀਂ, ਓਦਾਂ ਪਖੰਡ ਮਾਰਦੇ ਆ, ਵਿੱਚੋਂ ਇੱਧਰ ਉੱਧਰ ਕੰਮ ਵੀ ਫੜ ਲੈਂਦੇ ਆ।
ਇੱਕ ਠੇਕੇਦਾਰਾਂ ਦੇ ਕੰਮ ਇੱਕ ਥਾਂ ਥੋੜਾ ਵਾ, ਕਈ ਥਾਂ ਚੱਲਦੇ ਆਗੇ।
ਆਹੋ, ਤਾਂ ਕਰਕੇ ਤਿੰਨ ਚਾਰ ਦਿਨ ਦੇ ਵਿੱਚ ਆਏ ਨਹੀਂ, ਤਾਂ ਕਰਕੇ ਲੇਟ ਹੋ ਗਿਆ ਕੰਮ।
ਅੱਛਾ ਅੱਛਾ, ਤੇ ਹੋਰ
ਹੁਣ ਆ ਟੈਲਾਂ ਜੀਆਂ ਦਾ ਅੱਗੇ ਕਿਹਾ ਵਾ, ਵੇਖੋ ਕਿੱਦਣ ਆਉਂਦੀਆਂ।
ਚਲੋ ਪਹਿਲਾਂ ਤਾਂ ਠੀਕ ਆ, ਲੱਗ ਜਾਣਗੀਆਂ। ਤੇ ਕਿੱਦਾਂ ਘਰ ਦਾ ਮਾਹੌਲ ਕਿੱਦਾਂ ਵਾ?
ਠੀਕ ਆ ਸਾਹਿਬ ਚਾਚਾ, ਚੱਲੀ ਜਾਂਦਾ।
ਉਹ ਕਿੱਦਾਂ ਵਾ ਕੁੜੀ ਜਿਹੜੀ ਆਈ ਆ, ਉਹਦਾ ਕਿੱਦਾਂ ਇੱਥੇ ਕਿ ਚਲ ਗਈ ਆ?
ਜਾਣ ਡਈ ਆ ਕਿਤੇ ਸੌਖੀ ਜਾਣਾ ਉਹਨੇ?
ਹਾਂ, ਕੀ ਗੱਲ ਆ?
ਉਹਨੇ ਨਹੀਂ ਜਾਣਾ, ਉਹ ਰਹਿ ਇੱਥੇ ਜੋਗੀ ਆ ਬਸ ਹੁਣ।
ਨਹੀਂ ਰਹਿ ਤੇ ਇੱਥੇ ਜਾਊਗੀ, ਕਰੂਗੀ ਵੀ ਕੀ ਫਿਰ ਨਾ ਜਾਊਗੀ ਤੇ?
ਉਹ ਚਾਚਾ ਇਹਨੂੰ ਕਮਜ਼ੋਰ ਨਾ ਸਮਝੀਏ, ਜਿਹੜੀ ਉੱਥੋਂ ਵੇਖ ਇੰਨਾ ਕੁ ਛੱਡ ਕੇ ਇੱਥੇ ਆ ਗਈ ਆ, ਇੱਥੇ ਕਿ ਦਿਮਾਗ ਨੂੰ ਆਈ ਆ, ਕੋਈ ਨਾ ਕੋਈ ਲੈਣੀ ਆਈ ਆ।
ਹਾਂ। ਹੂੰ ਤੇ ਕੀ ਲੈ ਲੂਗੀ ਸਾਡੇ ਕੋਲ ਵਾਧੂ ਫਿਰ, ਕਰੂਗੀ ਕੀ ਸਾਨੂੰ?
ਕੋਈ ਨਹੀਂ, ਸਾਨੂੰ ਕਰੇ, ਉਹ ਸਾਨੂੰ ਭਾਵੇਂ ਕਰੇ ਨਾ ਕਰੇ, ਪਰ ਇਹਦਾ ਕੋਈ ਨਾ ਕੋਈ ਹੋ ਜਾਣਾ ਵਾ।
ਨਹੀਂ ਨਹੀਂ, ਕਰੂਗੀ ਕੀ?
ਚਲੋ ਹੋ ਜਾਣਾ ਤੇ ਫਿਰ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ ਕਿ ਰੱਬ ਹੈਗਾ ਨਾਲ, ਐਡੀ ਗੱਲ ਨਹੀਂ ਹੈਗੀ।
ਹਾਂ। ਉਹ ਰੱਬ ਤੇ ਹੈਗਾ ਹੀ ਆ ਚਾਚਾ, ਪਰ ਇਹ ਵੇ ਕਿੱਡੀ ਵੱਡੀ ਮਾਰ ਮਾਰਨ ਡਈ ਆ ਸਾਨੂੰ।
ਆਹੋ। ਕੁਛ ਨਹੀਂ ਹੁੰਦਾ, ਕੋਈ ਮਾਰ ਨਹੀਂ ਲੱਗਣੀ ਉਹਨੂੰ। ਉਹਦੀ ਤਾਕਤ ਹੀ ਕੋਈ ਨਹੀਂ ਰਹਿਣੀ ਮਾਰਨ ਵਾਲੀ। ਛੱਡ ਕੇ ਮਾਰ ਮਾਰ ਦੇ ਕਰਨਾ ਕੀ ਮਾਰ ਦੂਗੀ ਮਾਰ ਇੱਥੇ।
ਉਹ ਸਾਰੀਆਂ ਗੱਲਾਂ ਦੇ ਕੀਤਾ ਕਦੋਂ ਦੀਆਂ ਜਾਣਦੀ ਆ ਸਾਡੇ ਬਾਰੇ।
ਫੇਰ ਕੀ ਜਾਣਦੀ ਰਹੇ ਛੱਡ, ਫੇਰ ਕੀ ਹੋਊਗਾ? ਆਪਣੇ ਪੈਰ ਚਾਹੀਦੇ, ਪੈਰਾਂ ਤੇ ਖਲੋਣਾ ਚਾਹੀਦਾ ਆਪਾਂ ਨੂੰ।
ਉਹ ਹੈ ਆ ਪੈਰ ਚਾਚਾ, ਪਰ ਗੱਲਾਂ ਨਾਲ ਨਹੀਂ ਸਾਰਾ ਕੁਝ ਹੁੰਦਾ ਇਹ ਕੋਈ ਨੀ।
ਹਾਂ। ਨਹੀਂ, ਗੱਲਾਂ ਭਾਵੇਂ ਸੌ ਵਾਰੀ ਕਰੇ ਹਾਂ, ਉਹ ਕੀ ਕਰੂਗੀ ਗੱਲਾਂ ਕਰਕੇ? ਉਹਦਾ ਹੁਣ ਹੈ ਸਹਿਮਤੀ ਆ ਨਾਲ?
ਉਹ ਆਹੋ ਸਹਿਮਤੀ ਆ, ਉਹਨੂੰ ਕਿਹੜਾ ਕੀ ਆਪਾਂ ਚਾਰ ਪਾਉਣਾ ਉਹਦਾ।
ਚਾਰ ਤੇ ਪਾਉਣਾ ਤੇ ਰੋਟੀ ਪਾਣੀ ਕਿੱਥੋਂ ਖਾਂਦੀ ਆ ਉਹ?
ਰੋਟੀ ਪਾਣੀ ਘਰੋਂ ਹੀ ਖਾਂਦੀ ਆ ਕਿ ਰੋਟੀ ਪਾਣੀ ਮੰਮੀ ਕਰਦੀ ਆ ਸਾਰਾ। ਹੁਣ ਉਹਨੇ ਸਿਆਪਾ ਇੱਕ ਹੋਰ ਪਾਤਾ ਆ ਮਿਸਤਰੀਆਂ ਦਾ, ਚੰਗਾ ਭਲਾ ਰੋਟੀ ਉਹ ਘਰ ਖਾਣ ਚੱਲ ਜਾਂਦੇ ਸੀ।
ਕੀ? ਆਹੋ।
ਕਹਿੰਦੀ ਇੱਥੇ ਹੀ ਸਾਰਾ ਕੁਝ ਉਹਨਾਂ ਨੂੰ ਦੇਣਾ, ਹੁਣ ਇੱਥੇ ਮੰਮੀ ਨੂੰ ਸਿਆਪਾ ਕਰਨਾ ਪੈਂਦਾ ਈ ਉਹ ਸਾਰਾ ਕੰਮ।
ਤੇ ਉਹਨੂੰ ਉਹਨੂੰ ਡਾਇਆ ਕਰੋ ਵਿੱਚ ਪਕਾਉਣ ਉਹਨੂੰ ਕੀ ਆ?
ਉਹ ਨਹੀਂ ਪਕਾਉਂਦੀ, ਆਉਂਦੀ ਉਹ।
ਉਹਦਾ ਫਿਰ ਪੈ ਗਿਆ ਛੱਪਾ ਫਿਰ ਤੁਹਾਡੇ ਤੇ।
ਪੈ ਗਿਆ ਕੀ?
ਹਾਂ।
ਹੁਣ ਤੁਹਾਨੂੰ ਜੇ ਮੈਂ ਦੱਸਾਂ ਤੁਸੀਂ ਕਹਿਣਾ ਸਾਬੀ ਤੇਰਾ ਹੀ ਕਸੂਰ ਆ ਸਾਰਾ।
ਹਾਂ।
ਇੱਕ ਦਿਨ ਤੇ ਸਾਨੂੰ ਬਾਹੋਂ ਫੜ ਕੇ ਬਾਹਰ ਕੱਢਣ ਨੂੰ ਤੁਰ ਪਈ ਸੀ, ਲੈਣ ਤਾਂ ਹੀ ਉਹਨੇ ਇੱਕ ਹਿਸਾਬ ਦਾ ਬੂਹੇ ਤੱਕ।
ਹੈ?
ਕਹਿੰਦੀ ਮੇਰਾ ਘਰ ਬਾਹਰ ਸਾਰਾ ਕੁਝ ਮੇਰਾ, ਤੁਸੀਂ ਕੌਣ ਜੇ?
ਨਹੀਂ, ਘਰ ਤੇ ਸੀਮਟ ਲਾਉਂਦੀ ਰਹੀ ਆਣ ਕੇ ਖੇਤਾਂ ਲਾਉਂਦੀ। ਹੈ?
ਕੀਤਾਂ ਹੁਣ ਤੁਹਾਡੇ ਸਾਹਮਣੇ ਆ, ਲੱਖਾਂ ਰੁਪਈਆ ਲੱਗਣ ਡਿਆ, ਸਾਡੀ ਜੇਬ ਤੋਂ ਲੱਗਣ ਡਿਆ ਵਾ।
ਆਹ। ਨਹੀਂ ਨਹੀਂ, ਉਹਦੀ ਵੀ ਉਹ ਨਹੀਂ ਕਰ ਸਕਦੀ ਏਦਾਂ, ਗਲਤ ਗੱਲ ਵਾ। ਮੁਸ਼ਕਲ ਆ। ਉਹ ਏਦਾਂ ਹੀ ਉਹਨੇ ਗਿੱਦੜ ਗਿੱਦੜ ਭੌਂਕੀਆਂ ਮਾਰਨੀਆਂ ਵਾ।
ਚਲੋ ਡਈ ਹੈਗੀ ਆ, ਪਰ ਉਦਾਂ ਚੱਲ ਸੁੱਖ ਬਚਾ ਗਈ ਉਦਣ ਤੇ।
ਹੈ?
ਸੁੱਖ ਨੇ ਕਹਿਤਾ ਵੀ ਦੀਦੀ ਚੱਲ ਇੱਕ ਵਾਰੀ ਛੱਡ ਦੇ, ਸਾਡੇ ਕਰਕੇ ਛੱਡ ਦੇ।
ਅੱਛਾ।
ਤੇ ਪਰ ਮੈਨੂੰ ਤੇ ਚਾਚਾ ਗੁੱਸਾ ਬੜਾ ਸੀ, ਮੇਰਾ ਤੇ ਜੀ ਕਰਦਾ ਸੀ ਵੀ ਇਹਦੀਆਂ ਰਗਾਂ ਮਲਦਾ ਇੱਥੇ ਹੀ।
ਉਹਦੇ ਰਗਾਂ ਮਲਦੀਆਂ ਤੇ ਫਸ ਜਾਂਗੇ ਆਪ, ਔਖਾ ਹੋ ਜੂਗਾ।
ਚੱਕਰ ਤੇ ਇਹੋ ਹੀ ਆ, ਤਾਂ ਹੀ ਮੈਂ ਕੁਛ ਨਹੀਂ ਕਰਨ ਡਿਆ।
ਹਾਂ। ਅੱਗੇ ਅੱਗੇ ਤੇ ਕੁੜੀ ਆ ਵੇਖੀ ਇਸ ਨਹੀਂ ਸਾਡੇ ਸਿਰ ਸਾਡੇ ਕੋਲ ਰੱਖਣ ਡਿਆ, ਕੀ ਕਰਨਾ ਵਾ?
ਇਸੇ ਗੱਲੋਂ ਤੇ ਮੈਂ ਨਹੀਂ ਚਾਚਾ ਕੱਖ ਕਰਨ ਡਿਆ।
ਆਹੋ। ਉਸ ਦੇ ਅੱਗੇ ਨੀ ਛੱਡਦੀ ਚਾਰ ਸਵੇਰੇ, ਉਹ ਤੇ ਮਹਾਂ ਰੋਕੀ ਆ ਉੱਥੇ। ਕਿੱਦਾਂ ਕਰਨਾ ਉਹਦਾ ਬੜਾ ਔਖਾ ਕੰਮ ਹੈ, ਉਹਨਾਂ ਕੇਸਾਂ ਪਹਿਲਾਂ ਦਾ ਨਿਪਟਾਰਾ ਨਹੀਂ ਹੋਇਆ ਤੇ।
ਬੜੀ ਮੁਸੀਬਤ ਬਣੀ, ਕੀ ਕਰਾਂ ਮੈਂ ਵੀ ਯਾਰ, ਮੈਂ ਚਾਚਾ ਫਸਿਆ ਹੀ ਆ ਇੱਕ ਹਿਸਾਬ ਦਾ।
ਆ ਮੁਸੀਬਤ ਆ। ਚਲੋ ਫਸੇ ਤੇ ਹੈਗੇ ਆ, ਕੋਈ ਗੱਲ ਨਹੀਂ, ਫਿਰ ਕੀ ਆ, ਏਦਾਂ ਹੀ ਮੁਸੀਬਤਾਂ ਦਾ ਪਹਾੜ ਕੇ ਹੋਏ ਡਿੱਗ ਪੈਂਦਾ ਹੁੰਦਾ, ਮੁਸੀਬਤਾਂ ਸਿਰ ਤੇ ਬੰਦਿਆਂ ਤੇ ਆਉਂਦੀਆਂ ਵਾ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਕਿੱਦਾਂ ਬੈਠੀ ਆ, ਬਗਾਨੇ ਬੰਦੇ ਆ। ਦੱਸ ਤੂੰ ਅੰਦਰ ਬਹਿ ਜਾ, ਅੰਦਰ ਥਾਂ ਥੋੜਾ। ਸੁੱਖ ਇੱਥੇ ਬੈਠੀ ਆ।
ਮੰਮੀ, ਅੰਦਰ ਬੱਤੀ ਜੀ ਬੰਦ ਹੀ ਤੇ ਉੱਥੇ ਘਬਰਾਹਟ ਹੋਣ ਡਈ ਆ, ਇੱਥੇ ਹਵਾ ਬੜੀ ਸੋਹਣੀ ਆਉਂਦੀ ਤੇ ਮੈਂ ਚੱਲ ਇੱਥੇ ਹੀ ਬਹਿ ਜਾਂਦੀ ਆ।
ਬੱਤੀ ਬੰਦ ਤੇ ਇਨਵੇਟਰ ਤੇ ਚੱਲਦਾ ਹੀ ਆ ਨਾ।
ਮੰਮੀ, ਉਹ ਵੀ ਕਿੱਥੇ ਚੱਲਣ ਡਿਆ ਚੱਜ ਸਵਾਦ ਨਾਲ, ਕਦੀ ਬੰਦ ਹੋ ਜਾਂਦਾ, ਕਦੀ ਚੱਲ ਪੈਂਦਾ।
ਆਪਣੇ ਆਪ ਸੋਚ, ਬਗਾਨੇ ਬੰਦੇ, ਇੱਥੇ ਬੈਠੀ ਨਹੁੰ ਧੀ ਸੋਹਣੀ ਲੱਗਦੀ ਆ?
ਮੰਮੀ, ਉਹ ਵਿਚਾਰੇ ਬੜੇ ਕੰਮ ਕਰਨ ਡਏ, ਉਹ ਮੈਨੂੰ ਕੀ ਕਹਿਣ ਡਿਆ, ਮੈਂ ਤੇ ਫਿਰ ਵੀ ਆਪਣੇ ਘਰ 'ਚ ਹੀ ਬੈਠੀ ਆ।
ਕਹਿੰਦੇ ਨਹੀਂ ਹੁੰਦੇ ਪੁੱਤ, ਇਹ ਆਪਣੇ ਆਪ ਸੋਚਣਾ ਚਾਹੀਦਾ ਵਾ, ਨਹੁੰ ਧੀ ਦੀ ਅਕਲ ਹੁੰਦੀ ਆ।
ਮੰਮੀ ਬਹਿ ਲੈਂਦਿਆ ਕਰੋ ਹਾਂ ਕਿਤੇ ਹੀ ਮੈਨੂੰ।
ਮਿਸਤਰੀ ਹਟ ਜਾਣਗੇ ਨਾ, ਫੇਰ ਭਾਵੇਂ ਪਲੰਘ ਡਾ ਕੇ ਇੱਥੇ ਬੈਠੀ ਰਿਹਾ ਕਰੀਂ, ਫੇਰ ਨੀ ਮੈਂ ਡੱਕਦੀ, ਫੇਰ ਤੇ ਅੰਦਰੋਂ ਬਾਹਰ ਨੀ ਨਿਕਲਿਆ ਕਰਨਾ ਤੂੰ।
ਕੋਈ ਨੀ ਮੰਮੀ, ਚੱਲ ਜਾਂਦੀ ਆ ਅੰਦਰ ਮੈਂ, ਮਾੜੀ ਮੋਟੀ ਹਵਾ ਲੈ ਲੈਣ ਦੋ ਕਿਤੇ ਬਾਹਰ ਦੀ ਵੀ। ਅੰਦਰ ਹੀ ਵਾੜ ਛੱਡਦੇ ਬਸ ਸਾਰਾ ਦਿਨ ਅੰਦਰ ਹੀ।
ਬਾਹਰ ਫਿਰ ਜੇ ਗਰਮੀ ਚੋਂ ਪਰਹੇਜ਼ ਕਰਾਉਣੀ ਆ, ਜੇ ਨਹੀਂ ਕਰਨਾ ਤੇ ਫਿਰ ਕਹੀ ਫੜ ਲਾ, ਗੋਡ ਲਾ ਥਾਂ।
ਅੰਦਰ ਸਗੋਂ ਜ਼ਿਆਦਾ ਗਰਮੀ ਲੱਗਣ ਡਈ ਤੇ ਫਿਰ ਵੀ ਸਹੀ ਲੱਗਣ ਡਿਆ ਵਾ। ਅੰਦਰ ਤੇ ਸੇਕ ਮਾਰਨ ਡਿਆ ਲੈਂਟਰ ਮੰਮੀ ਕਿੱਦੇ।
ਆਹੋ ਤੇ ਫਿਰ ਮੈਂ ਵੀ ਤੇ ਅੰਦਰੋਂ ਆਈ, ਮੈਨੂੰ ਤੇ ਗਰਮੀ ਲੱਗੀ ਨਹੀਂ ਆ।
ਮੰਮੀ ਤੁਹਾਨੂੰ ਤੇ ਓਦਾਂ ਨੀ ਗਰਮੀ ਲੱਗਦੀ। ਤੇ ਚਲੋ ਆਹ ਦੱਸੋ ਵੀ ਆਹ ਕਿੰਨੇ ਦਿਨਾਂ ਦੀ ਮੰਮੀ ਨੀਹਾਂ ਭਰ ਕੇ ਏਦਾਂ ਛੱਡੀਆਂ ਤੇ ਇਹ ਗਾੜੀ ਕੰਮ ਨੀ ਕਰਾਉਣਾ? ਅੱਜ ਤੇ ਮਿਸਤਰੀ ਵੀ ਨੀ ਆਇਆ।
ਸ਼ੁਕਰ ਕਰ ਇੰਨੀ ਕੁ ਕੰਧਾਂ ਖੜੀਆਂ ਹੋ ਕੇ ਉੱਤੇ ਟੀਨਾਂ ਪੈ ਜਾਣ, ਬਹਾਦਰੀ ਨਹੀਂ ਆ।
ਟੀਨਾਂ ਪੈ ਜਾਣ, ਇਹ ਬਾਥਰੂਮ ਨਹੀਂ ਆ ਮੰਮੀ?
ਹੈਗੇ ਤੇ ਬਾਥਰੂਮ ਹੀ ਆ।
ਪਰ ਟੀਨਾਂ ਫਿਰ ਕਾਹਦੇ ਵਾਸਤੇ ਪਾਉਣੀਆਂ?
ਜਿੰਨੇ ਕੁ ਪੈਸੇ ਹੈਗੇ ਸੀ ਕੋਲ ਉਹਨਾਂ ਕੁ ਤੇ ਖਰਚ ਹੋ ਗਿਆ ਵਾ, ਹੁਣ ਪੈਸਾ ਹੈ ਨੀ ਕੋਲ ਕੋਈ ਵੀ।
ਚੱਲ ਮੰਮੀ ਔਖੇ ਸੌਖੇ ਹੋ ਕੇ ਲੈਂਟਰ ਪਾ ਲਓ, ਗਾੜੀ ਘਰ ਏਡਾ ਸੋਹਣਾ ਬਣਿਆ, ਇੱਥੇ ਬਾਥਰੂਮ ਤੇ ਟੀਨਾਂ ਪਈਆਂ ਵਾਹਵਾ ਲੱਗਦੀਆਂ ਜੇ।
ਔਖੇ ਸੌਖੇ ਮੈਂ ਕੀ ਹੋਣਾ ਹੁਣ, ਔਖੀ ਸੌਖੀ ਆਪਣੀ ਮਾਂ ਨੂੰ ਆ ਥੋੜਾ ਬਹੁਤੇ ਪੈਸੇ ਦੇ, ਕਿਉਂ ਵੀ ਇਹ ਤੇਰਾ ਹੀ ਘਰ ਬਣ ਡਿਆ, ਇਹ ਕਿਹੜਾ ਮੇਰਾ ਬਣ ਡਿਆ, ਤੂੰ ਹੀ ਵਰਤਣਾ ਵਾ।
ਮਾਂ ਮੇਰੀ ਨੇ ਕਿੱਥੋਂ ਪੈਸੇ ਲਿਆਉਣੇ ਜੇ? ਤੁਸੀਂ ਕੋਈ ਗੱਲ ਹੁੰਦੀ ਘੁਮਾ ਫਿਰਾ ਕੇ ਮੇਰੀ ਮਾਂ ਵੱਲ ਲੈ ਜਾਂਦੇ ਜੇ।
ਤੇ ਫਿਰ ਜੋ ਹੋਣ ਡਿਆ ਉਹਨੂੰ ਹੋਣ ਦੇ ਫਿਰ। ਫਿਰ ਕਿਉਂ ਫਿਰ ਸਲਾਹਾਂ ਕਿਉਂ ਦੱਸਣ ਡਈ ਆ?
ਪਾ ਲਓ ਫਿਰ ਟੀਨਾਂ ਹੀ।
ਤੂੰ ਹੀ ਵਰਤਣਾ, ਮੈਂ ਤੇ ਨਹੀਂ ਵਰਤਣਾ, ਸਾਰੀ ਉਮਰ ਤੇ ਨਹੀਂ ਬੈਠੀ ਰਹਿਣਾ ਮੈਂ।
ਕੀ ਪਤਾ ਹੁੰਦਾ ਮੰਮੀ, ਬੈਠੇ ਰਹੋ ਫਿਰ।
ਆਹੋ ਬੈਠੇ ਰਹੋ, ਸਾਰਾ ਕੁਝ ਬਣਾਉਣ ਡਈ ਤੇ ਤੁਹਾਡੀ ਖਾਤਰ ਹੀ ਬਣਾਉਣ ਡਈ ਆ ਵੀ ਤੁਹਾਡਾ ਕੁਛ ਨਾ ਕੁਛ ਬਣ ਜੇ।
ਪਰ ਮੇਰੀ ਮਾਂ ਕੋਲ ਹੈ ਨਹੀਂ ਪੈਸੇ, ਮੇਰੀ ਮਾਂ ਨੇ ਸੁਨਾ ਨਹੀਂ ਦਿੱਤਾ ਵੀ ਬਣਾਓ।
ਸੁਣਾ ਨਹੀਂ ਨਾ ਦਿੱਤਾ ਤੇ ਉਹਨੂੰ ਕਹਿ ਪੈਸੇ ਦੇ ਤੇ ਲੈਂਟਰ ਪੈ ਜੇ ਇਹਦੇ ਤੇ।
ਨਾ ਨਹੀਂ, ਰਹਿਣ ਤੋਂ ਕੋਈ ਗੱਲ ਨਹੀਂ, ਰਹਿਣ ਤੋਂ ਏਦਾਂ ਹੀ ਹੈਗੇ ਉਹ ਬਾਥਰੂਮ, ਚੱਲਣ ਨਹੀਂ ਡਿਆ ਕੰਮ।
ਉਹ ਵੀ ਐਨੀ ਆ ਦੂਰ ਆ, ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਤਦ ਕਰਕੇ ਇੱਥੇ ਫਾਹ ਲਿਆ ਸੀ।
ਕੋਈ ਗੱਲ ਨਹੀਂ ਮੰਮੀ, ਤੁਰਿਆ ਜਾਂਦਾ ਵਾ, ਅੱਧਾ ਟਾਈਮ ਤੇ ਲੰਘ ਗਿਆ ਗਾੜੀ ਤੇ ਅੱਧਾ ਕੀ ਰਹਿ ਗਿਆ ਹੁਣ। ਕੋਈ ਨਹੀਂ ਚੱਲ ਜਿਆ ਕਰੂੰਗੀ ਮੈਂ, ਰਹਿਣ ਦੋ ਤੁਸੀਂ ਆ ਕੰਮ।
ਤੇ ਆਹ ਗੱਲ ਮੈਨੂੰ ਪਹਿਲਾਂ ਦੱਸ ਦਿੰਦੀ, ਮੈਂ ਨਾ ਇੰਨਾ ਖਰਚ ਕਰਦੀ।
ਤੇ ਤੁਸੀਂ ਮੇਰੀ ਸਲਾਹ ਨਾ ਮੰਮੀ ਸਟਾਰਟ ਕੀਤਾ ਸੀ ਕੰਮ ਜਿਹੜਾ ਮੈਂ ਗਾੜੀ ਤੁਹਾਨੂੰ ਦੱਸਣਾ ਸੀ।
ਸਲਾਹ ਨਾ ਨਹੀਂ ਨਾ ਕੀਤਾ, ਉਹ ਜਿਹੜੀ ਤੇਰੀ ਚਮਚੀ ਆ ਨਾ, ਉਹਨੂੰ ਕਹਿ ਪੈਸੇ ਲਿਆ, ਦਿੱਤਾ ਹੋਊ ਵੀ ਉਹਨੇ ਕੁਛ ਨਾ ਕੁਛ ਉਹਨੂੰ ਵੀ।
ਤੇ ਮੰਗ ਲਓ ਤੁਸੀਂ, ਜੇ ਮੇਰੇ ਕੋ ਕਹਿ ਸਕਦੇ ਵੀ ਆਪਣੀ ਮਾਂ ਕੋ ਪੈਸੇ ਲਿਆ ਤੇ ਉਹਦੇ ਕੋਲ ਵੀ ਅੰਦਰ ਜਾ ਕੇ ਪੈਸੇ ਮੰਗ ਲਓ।
ਮੈਂ ਮੈਂ ਨਹੀਂ ਮੰਗਣਾ, ਹੇਜਲੀ ਤੇਰੀ ਆ, ਤੂੰ ਮੰਗ।
ਤੇ ਧੀ ਤੇ ਤੁਹਾਡੀ ਆ ਨਾ ਫਿਰ ਵੀ, ਜਾ ਕੇ ਤੇ ਮੰਗੋ।
ਮੇਰੀ ਨੀ ਧੀ, ਮੇਰਾ ਸਾਬੀ ਆ ਤੇ ਸ- ਉਹ ਵਾ ਮਨਜੀਤ ਵਾ ਮੇਰਾ, ਹੋਰ ਨੀ ਕੋਈ ਵੀ ਹੈਗਾ, ਨਾ ਮੈਂ ਬਣਾਉਂਦੀ ਆ ਤੇ ਨਾ ਮੈਨੂੰ ਬਣਾਉਣ ਦੀ ਲੋੜ ਹੀ ਆ।
ਤੇ ਮੈਂ ਸੁਣਾ ਨਹੀਂ ਦੇਣ ਲੱਗੀ, ਮੈਂ ਵਿੱਚ ਵਿਚੋਲਣ ਨਹੀਂ ਹੈਗੀ ਮੰਮੀ ਫਿਰ।
ਓਦਾਂ ਗੱਲਾਂ ਕਰਨ ਨੂੰ ਤੇ ਬੜੀ ਵਿਚੋਲਣ ਹੁੰਦੀ ਆ, ਗੱਲਾਂ ਕਰਨ ਲੱਗੀ ਤੇ ਸਾਹ ਨੀ ਲੈਂਦੀ।
ਬਸ ਮੰਮੀ ਹੁਣਾਂ ਨੇ ਪੈਸੇ ਹੀ ਮਸ਼ਹੂਰ ਕੀਤੇ ਆ, ਕੋਈ ਗੱਲ ਆਪਣੀ ਮਾਂ ਕੋ ਪੈਸੇ ਲੈ ਆ, ਮਾਂ ਕੋ ਨਹੀਂ ਹੁਣ, ਹੁਣ ਉਹਦੇ ਕੋ ਮੰਗ ਲਾ। ਪਿਛਲੇ ਜਨਮ ਚ ਪੱਕਾ ਮੰਮੀ ਮੰਗਤੀ ਹੋਣੀ ਆ ਜਿਹੜੇ ਇੰਨੇ ਪੈਸੇ ਮੰਗਦੀ ਰਹੀ ਆ। ਐਵੇਂ ਗਲਤੀ ਕਰ ਲਈ ਓਦਾਂ ਮੰਮੀ ਨੂੰ ਰੋਕ ਕੇ, ਇਹਨੂੰ ਸਗੋਂ ਘਲਾ ਦੇਣਾ ਹੀ ਸਾਬੀ ਤੇ ਫਿਰ ਵੀ ਗੱਲ ਸਮਝ ਜਾਂਦਾ ਹੈ ਤੇ ਗੱਲ ਹੀ ਨਹੀਂ ਸਮਝਦੀ। ਹੁਣ ਇਹ ਕਹਿਣ ਡਈ ਮੇਰੀ ਧੀ ਨੀ, ਉਹਦੇ ਲਾਗੇ ਜਾ ਕੇ ਇਹਨੇ ਕਹਿਣ ਡਿਆ ਪੈਣਾ ਚੰਗੀ ਭਲੀ ਹੋ ਜਾਣਾ ਤੇ ਮੇਰੇ ਸਾਹਮਣੇ ਵੇਖ ਲਾ। ਦਿਮਾਗ ਹੀ ਖਾਂਦੀ ਰਹਿੰਦੀ ਬਸ ਸਾਰਾ ਦਿਨ ਮੰਮੀ, ਹੋਰ ਨੀ ਕੁਛ ਤੇ।
ਹਾਂ ਤੇ ਚਾਚਾ ਇਹਦਾ ਵੀ ਕੋਈ ਕਰਨਾ ਵੀ ਵਿਚਾਰੀ ਸਾਹ ਲੈ ਲਈ ਰੋਜ਼ ਸਵੇਰੇ ਸੱਤ ਅੱਠ ਘੰਟੇ ਚੱਲਦੀ ਆ।
ਚੱਲ ਕੋਈ ਗੱਲ ਨਹੀਂ, ਹੁਣ ਚੱਲ ਗਈ ਜਿਹੜੇ ਹੁਣ ਸਾਰੀ ਜਾਣੀ ਬੰਦ, ਪਾਣੀ ਪੂਣੀ ਹੋ ਗਿਆ ਬੜਾ ਵਿਚਾਰੀ ਦਾ।
ਹਾਂ।
ਚਲੋ ਫਿਰ ਠੀਕ ਹੈ, ਕੋਈ ਗੱਲ ਨਹੀਂ, ਤੇ ਲੜਨਾ ਨਹੀਂਗਾ ਪੁੱਤਾ, ਲੜਾਈ ਨਹੀਂ ਕੋਈ।
ਲੜਨਾ ਕੀ, ਤੁਸੀਂ ਇੱਥੇ ਹੀ ਚੱਲ ਜਾਣਾ ਵਾ, ਤੁਸੀਂ ਆਓ ਚੱਲੀਏ ਘਰ ਨੂੰ ਆ ਜਾਓ।
ਹਾਂ, ਉਹ ਨਹੀਂ, ਹੁਣ ਮੈਂ ਜਾਣਾ ਵਾ ਘਰ ਨੂੰ, ਕਿਤੇ ਫੇਰ ਮੇਰੇ ਦੁਆਲੇ ਉਹਨੇ ਕਹਿਣਾ ਵੀ ਚਾਚਾ ਨਹੀਂ ਆਇਆ, ਚਾਚਾ ਕਿੱਥੋਂ ਆ ਗਿਆ ਇੰਨੇ ਮਹੀਨੇ ਬਾਅਦ ਤੂੰ।
ਉਹ ਤੁਹਾਨੂੰ ਤੇ ਵੇਖ ਕੇ ਉਹਨੇ ਖੁਸ਼ ਹੋ ਜਾਣਾ ਸਗੋਂ। ਆ ਜਾਓ, ਮੈਂ ਕਹਿੰਦਾ ਚੱਲੀਏ।
ਉਹ ਕੋਈ ਮੇਰੇ ਕੋਲ ਗੱਲਬਾਤ ਕੋਈ ਨਿਕਲ ਜਾਣੀ ਹੈ ਕੋਈ, ਫੇਰ ਫੇਰ ਤੰਗ ਹੋਵਾਂਗੇ ਜ਼ਿਆਦਾ, ਫਾਇਦਾ ਕੋਈ ਨਹੀਂ।
ਹਾਂ।
ਮੈਂ ਫੇਰ ਕਿਸੇ ਦਿਨ ਆਉਂਗਾ, ਸਪੈਸ਼ਲ ਹੀ ਆਉਂਗਾ ਤਾਂ ਫਿਰ ਮੈਂ ਦੁਪਹਿਰੇ ਆਉਂਗਾ, ਹੁਣ ਤੇ ਠੰਡਾ ਵਾ, ਇਸ ਵੇਲੇ ਕੋਈ ਕੰਮ ਕੁਮ ਕਰਨੇ ਆ ਤੇ ਫੇਰ ਮੈਂ ਆਉਂਗਾ।
ਮੈਂ ਕਹਿੰਦਾ ਆ ਜਾਓ ਨਾ ਵੇਖ ਲਓ।
ਨਹੀਂ ਪੁੱਤ, ਫੇਰ ਮੈਂ ਆਉਂਗਾ, ਕੋਈ ਗੱਲ ਨਹੀਂ, ਫੇਰ ਆ ਜਾਊਂਗਾ ਕਿਸੇ ਦਿਨ, ਕੋਈ ਗੱਲ ਨਹੀਂ ਗੀ। ਪਰ ਇਹ ਆ ਵੀ ਚਲੋ ਮੈਂ ਦੱਸੂਗਾ, ਸਮਝਾਉਂਗਾ ਵੀ, ਪੁੱਛੂਗਾ ਗੱਲਬਾਤ ਕੋਈ ਇਹਦੇ ਨਾਲ ਵੀ ਕਰੂੰਗਾ, ਫੇਰ ਇੱਕ ਤਰੀਕੇ ਨਾਲ ਕਰਾਂਗੇ।
ਹਾਂ ਹਾਂ।
ਕੋਈ ਕਾਗਜ਼ਾਂ ਪੱਤਰਾਂ ਦਾ ਵੀ ਕਰਨਾ ਪੈਣਾ ਵਾ, ਜੇ ਹੁਣ ਸਹਿਮਤੀ ਸੁਹਿਮਤੀ ਨਾਲ ਉਹਦੇ ਨਾਲ ਬਣ ਜੇ ਤੇ ਥੋੜੀ ਬਹੁਤੀ ਕੋਈ ਕੰਮ ਕਰ ਲਈਏ ਕੋਈ ਇਹੋ ਜਿਹਾ ਵੀ।
ਆਹੋ, ਮੈਂ ਵੀ ਇੱਥੇ ਖਲੋਤਾ ਮੈਂ ਮਿਸਤਰੀ ਆਉਣ ਵਾਲੇ, ਚੱਲ ਉੱਥੇ ਘਰ ਕੀ ਉਹਨੇ ਲਾਲਾ ਲਾਲਾ ਕਰਾਉਣੀ ਸਿਰੇ ਸਿਰੇ।
ਹੈਂ, ਉਹ ਨਾ ਆਵੇ, ਉਹ ਨਾ ਆਵੇ ਕੱਲ ਨੂੰ ਝੋਨੇ ਝਾਨੇ ਵੀ ਲੱਗਣੇ ਆ ਤੇ ਕੋਈ ਪੈਲੀਆਂ 'ਚ ਪੰਗਾ ਪਾਵੇ ਜਾ ਕੇ।
ਹਾਂ, ਉਹ ਤੇ ਹੈਗੀ ਆ ਗੱਲ ਚਾਚਾ।
ਆਹ ਫਸਲ ਵੀ ਗਾੜੀ ਬੀਜਣੀ ਆ ਨਵੀਂ, ਪੁਰਾਣੀ ਤੇ ਵੱਢੀ ਗਈ, ਚਲੋ ਕੋਈ ਗੱਲ ਨਹੀਂ ਗੀ।
ਮੈਂ ਤੇ ਕਹਿੰਦਾ ਇੱਥੇ ਪਤਾ ਹੀ ਨਾ ਲੱਗਣ ਦਈਏ, ਚੁੱਪ ਕਰਕੇ ਗੁੰਮਸੁੰਮ ਹੀ ਉੱਧਰ ਹੀ ਕੰਮ ਕਰ ਲਈਏ ਆਪਾਂ।
ਉਦਾਂ ਗੱਲ ਤੇ ਮੈਂ ਕਿਸੇ ਬੰਦੇ ਨਾਲ ਕੀਤੀ ਆ, ਉਹ ਆਂਦਾ ਵੀ ਹੋ ਜਾਊਗਾ ਕੰਮ, ਪਰ ਥੋੜਾ ਜਿਹਾ ਵਕਤ ਲੱਗਣਾ, ਟਾਈਮ ਲੱਗਣਾ ਥੋੜਾ ਜਿਹਾ।
ਹਾਂ। ਅੱਛਾ ਅੱਛਾ।
ਹਾਂ, ਜੇ ਹੋ ਜੇ ਤੇ ਘਰ ਸਿਆਪਾ ਨਿਬੇੜ ਕੇ ਲੰਘ ਜਾਈਏ।
ਆਹੋ ਗਾਂਹ ਯਾਰ ਨਾ ਲਾ ਜੇ ਤੇ ਬਾਕੀ ਗੱਲ।
ਇਹ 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 ਕਿਹੜੀ ਤਹਿਸੀਲਦਾਰ ਵਾ ਇਹਨੇ ਸਭ ਕੁਝ ਪਤਾ ਕਰ ਲੈਣਾ। ਇੰਨੇ ਇੰਨੇ ਜੋਗੀ ਹੈ ਨਹੀਂ ਕਿ ਇੱਥੇ ਰੌਲਾ ਪਾਉਣ ਵਾਲੀ ਆ, ਹਰ ਜਣਾ ਨੇ ਰੌਲਾ ਪਾ ਕੇ ਬਹਿ ਜਾਣਾ।
ਆਹੋ, ਇੰਨੇ ਜੋਗੀ ਨਹੀਂ ਹੈਗੀ। ਇਹ ਤੇ ਗੱਲ ਹੈਗੀ ਚਾਚਾ।
ਇਹ ਮਾ ਮਹੀਨੇ ਪੰਜ ਛੇ ਕੱਢ ਕੇ ਆ ਗਿਆ ਵੀ ਤੂੰ ਆਪਣੇ ਡੰਡੀਆਂ ਕੱਢ ਇੱਥੋਂ, ਜਿਹੜਾ ਕੰਮ ਕਰਨਾ ਵਾ।
ਹਾਂ, ਚੱਲੀਏ, ਆ ਜਾਓ ਮੈਂ ਕਹਿੰਦਾ।
ਹਾਂ, ਚਲੋ ਫਿਰ। ਨਹੀਂ ਪੁੱਤ, ਕੋਈ ਗੱਲ ਨਹੀਂ, ਹੁਣ ਤੂੰ ਫੇਰ ਨਾ ਕਰ ਤੂੰ ਕੰਮ ਤੇ ਮੈਂ ਵੀ ਆ ਟਰੈਕਟਰ ਤੇ ਆਇਆ ਹੈਗਾ, ਥੋੜਾ ਜਿਹਾ ਕੰਮ ਕਰਨ ਵਾਲਾ ਹੈਗਾ, ਹਰਚੋਵਾਲ ਜਾਣਾ ਸੀ ਲੈ ਕੇ ਨਹੀਂ।
ਹਾਂ। ਅੱਛਾ।
ਹਾਂ, ਤੇ ਮੈਂ ਕਿਹਾ ਮੰਮੀ ਨੂੰ ਗੇੜਾ ਮਾਰ ਦਿੰਦੇ ਆ। ਹਾਂ, ਚਲੋ ਠੀਕ ਆ ਪੁੱਤ ਫਿਰ।
ਅੱਛਾ, ਚੱਲ ਠੀਕ ਆ ਫਿਰ, ਤੁਸੀਂ ਖਲੋ।
ਚਲੋ ਓਕੇ ਪੁੱਤ, ਓਕੇ ਓਕੇ। ਚਲੋ, ਇਹਨਾਂ ਦਾ ਵੀ ਕੜਕਾ ਹੀ ਫਸਿਆ ਸਾਰਾ, ਇਹ ਜਿਹੜਾ ਔਖਾ ਵਾ ਕੰਮ ਇਹਨਾਂ ਦਾ ਵੀ। ਕੁੜੀ ਨੇ ਤੇ ਪੜ੍ਹਨੇ ਪਾਤਾ ਇਹਨੂੰ ਹੋਰ ਆ ਕੇ, ਚਲੋ ਕਰਨਾ ਹੀ ਪੈਣਾ ਕੋਈ, ਵੇਖਦੇ ਆ ਉਹਦਾ ਵੀ ਵਿਚਾਰ ਕਰਦੇ ਆ। ਚਲੋ ਕੋਈ ਗੱਲ ਨਹੀਂ।
ਵੀਰ, ਉਹ ਬਾਹਰਲੇ ਸਾਰੇ ਇਕੱਠੇ ਕਰ ਲਈ ਚੰਗੀ ਤਰ੍ਹਾਂ। ਆਹੋ, ਉਥੋਂ ਰਾਹ ਜਾ ਬਣ ਜੂਗਾ ਨਾਲੇ ਜਾਣ ਆਉਣ ਤੇ ਬਾਅਦ ਚੋਂ ਬੁਰਜੀ ਨਾ ਵੇਖ ਲਾਂਗੇ। ਫੇਰ ਮੈਂ ਚਾਚੇ ਨੂੰ ਕਹਿਣਾ ਵਾ ਟਰੈਕਟਰ ਨਾਲ ਧੂ ਦੂਗਾ ਪਰੇ ਨੂੰ। ਠੀਕ ਆ। ਹਾਂ, ਮਿਸਤਰੀ ਤੇ ਆਏ ਨਹੀਂ ਆ, ਤੂੰ ਵੀ ਐਵੇਂ ਇੱਧਰ ਉੱਧਰ ਨਾ ਤੁਰਿਆ ਫਿਰਿਆ ਰਹੀਂ। ਕੰਡ ਮਾਰਦਾ। ਇਹ ਕੀ ਕਾਂਡੀ ਇੱਥੇ ਕੱਲੀ ਬੈਠੀ, ਪੁੱਛਾਂ ਇਹਨੂੰ।
ਸੁੱਖ, ਇੱਥੇ ਕੀ ਕਰਨ ਡਈ ਆ?
ਦੱਸੋ।
ਚਿੱਕੜ ਜਿਹਾ ਕਿੰਨਾ ਵਾ ਤੇ ਤੂੰ ਇੱਥੇ ਆਣ ਕੇ ਐਵੇਂ ਬੈਠੀ ਆ, ਅੰਦਰ ਜਾ ਕੇ ਬਹਿ ਜਾ।
ਬਾਹਰੋਂ ਵਾਰੋ ਵਾਰੀ ਆਣ ਕੇ ਪੁੱਛਣਾ ਵਾ, ਪਹਿਲਾਂ ਤੁਹਾਡੀ ਮਾਂ ਪੁੱਛ ਕੇ ਗਈ, ਹੁਣ ਤੁਸੀਂ ਆਣ ਕੇ ਪੁੱਛਣ ਡੈ ਪਓ।
ਤੇ ਮੈਂ ਪੁੱਛਿਆ ਹੀ ਆ, ਮੈਂ ਤੈਨੂੰ ਕਿਹੜੀ ਗੋਲੀ ਮਾਰਤੀ ਆ?
ਮੰਮੀ ਨੇ ਵੀ ਆਣ ਕੇ ਪੁੱਛਿਆ ਸੀ ਬਸ,
ਹਾਂ ਤੇ ਫੇਰ ਕੀ ਆ?
ਮੁੜ ਕੇ ਹੌਲੀ ਜਿਹੀ ਪੈਸਿਆਂ ਦਾ ਸੁਨਾ ਦੇ ਗਈ।
ਪੈਸਿਆਂ ਦਾ ਤੇਰੇ ਕੋ ਹੈਗੇ ਆ?
ਆਂਦੀ ਮਾਂ ਆਪਣੀ ਕੋਲ ਇੱਥੇ ਲੈਂਟਰ ਪਾ ਲਈਏ।
ਉਦਾਂ ਗੱਲ ਮੰਮੀ ਨੇ ਮਾੜੀ ਨਹੀਂ ਉਹ ਕਹੀ।
ਮੈਨੂੰ ਤੇ ਪਤਾ ਸੀ ਉਸੇ ਮਾਂ ਦਾ ਹੀ ਪੁੱਤ ਵਾ ਜੈਸੀ ਕੋਕੋ ਉਹ ਬੱਚੇ ਗੜੀ।
ਸੁੱਖ, ਮੇਰੀ ਗੱਲ ਮੇਰੀ ਗੱਲ ਸੁਣ, ਹੁਣ ਮੰਮੀ ਨੂੰ ਪੈਸੇ ਮਿਲੇ ਹੋਣੇ ਆ, ਅੱਗੇ ਝੋਨਿਆਂ ਵਾਰੀ ਠੇਕਾ ਮਿਲ ਜਾਣਾ ਵਾ ਨਾ ਹੁਣ, ਤੇ ਚਾਰ ਪੈਸੇ ਮਿਲ ਜਾਣੇ ਹੀ ਓ ਤੇ ਲੈਂਟਰ ਪੈ ਜੂ ਆਪਣਾ। ਚੱਲ ਆਪਣੀ ਚੀਜ਼ ਬਾਨੀ, ਕਿਹੜੀ ਬਗਾਨੀ ਆ?
ਦੱਸਾਂ ਪੰਮ ਦੀਦੀ ਨੂੰ?
ਕਿਉਂ, ਉਹਨੂੰ ਕਿਉਂ ਦੱਸਣਾ ਦੱਸ?
ਦੱਸਾਂ? ਦੱਸਣਾ ਹੀ ਆ ਵੀ ਸਾਬੀ ਕਹਿਣ ਡੇ ਆਪਣੀ ਮੰਮੀ ਕੋਲ ਪੈਸੇ ਲੈ ਆ, ਫਿਰ ਦਵਾਉਂਦੀ ਤੁਹਾਨੂੰ ਥੁੱਕ ਲਾ ਕੇ ਗਿਣੇ ਉਹ ਨੋਟ ਫਿਰ ਚੰਗੀ ਤਰ੍ਹਾਂ।
ਤੂੰ ਪੰਮ ਦਾ ਭੋਕਾ ਤੋਂ ਵਿੱਚ ਪਾਉਣ ਡਈ ਦੱਸ? ਆਹੋ, ਐਵੇਂ ਹੀ ਉਹਨੇ ਤੇ ਰੋਕਣਾ ਹੀ ਆ, ਚੰਗਾ ਕੰਮ ਹੁੰਦਾ ਉਹਦੀ ਤੇ ਆਦਤ ਆ ਮਾੜਾ ਹੀ।
ਜਾਓ ਬਾਬਾ, ਸਿਰ ਨਾ ਖਾਓ ਲਾਗੇ ਮੇਰੇ ਬਹਿ ਕੇ, ਕਿਤੇ ਚੱਜ ਸਵਾਦ ਦੀ ਗੱਲ ਕਰਦਿਆ ਕਰੋ ਕਦੀ।
ਮੈਂ ਤੇ ਕੋਈ ਨਾ ਕੋਈ ਇੱਥੇ ਕੰਮ ਕਰੂੰਗਾ। ਆ ਮੈਂ ਰੋੜੀ ਕੁੱਟ ਲੈਣਾ, ਅੰਦਰ ਥੋੜੀ ਜੀ ਕੁੱਟੀ ਪਈ ਆ। ਤੂੰ ਇੱਥੇ ਕੀ ਕਰਨ ਡਈ? ਤੂੰ ਜਾ ਸਗੋਂ।
ਮੈਂ ਤੇ ਇੱਥੇ ਹਵਾ ਲੈਣ ਆਈ ਸੀ, ਅੰਦਰ ਗਰਮੀ ਲੱਗਣ ਡਈ ਆ ਵੀ ਹਵਾ ਕਿੰਨੀ ਵਧੀਆ ਵਗਣ ਡਈ ਵੀ ਚੱਲ ਇੱਥੇ ਬਹਿ ਜਾਨੀ ਆ, ਪਰ ਮੈਨੂੰ ਲੱਗਦਾ ਆਪਣੇ ਘਰ ਬਹਿਣ ਦਾ ਹੁਕਮ ਵੀ ਨਹੀਂ ਹੈਗਾ। ਤੁਹਾਡੀ ਗੁਲਾਮ ਆ, ਜਿੱਥੇ ਤੁਸੀਂ ਮਾਂ ਪੁੱਤ ਕਹੋਗੇ ਉੱਥੇ ਮੈਨੂੰ ਬਹਿਣਾ ਪੈਣਾ।
ਉਹ ਬਰਾਂਡੇ ਜਾ ਕੇ ਬਹਿ ਜਾ ਪੌੜੀਆਂ 'ਚ, ਜਾ ਉੱਥੇ ਬਹਿ ਜਾ ਜਾ ਕੇ।
ਨਹੀਂ ਜਾਣਾ ਹੁਣ, ਮੈਂ ਵੀ ਇੱਥੇ ਬਹਿਣਾ, ਬਥੇਰੇ ਤੁਹਾਡੇ ਹੁਕਮ ਮੰਨਦੇ ਮੈਂ।
ਚੰਗਾ, ਤੇਰੀ ਮਰਜ਼ੀ ਆ ਕਿ ਹੋਰ ਕੀ ਆ।
ਆਹੋ ਮਰਜ਼ੀ ਆ ਮੇਰੀ, ਅੱਗੇ ਤੇ ਨਹੀਂ ਕੀਤੀ ਮਰਜ਼ੀ, ਪਰ ਹੁਣ ਜ਼ਰੂਰ ਕਰਨੀ ਆ।
ਤੂੰ ਮਰਜ਼ੀ ਨਹੀਂ ਕਰਦੀ, ਤੂੰ ਡਰਾਵੇ ਪਾਉਣ ਡਈ ਆ। ਆਹੋ,
ਡਰਾਵਾ ਹੀ ਸਮਝ ਲਓ।
ਤੇ ਡਰਾਵਾ ਹੀ ਆ, ਸਮਝੀਏ ਕੀ ਹੈ ਹੀ ਡਰਾਵਾ ਵਾ। ਚੰਗਾ, ਬੈਠੀ ਰਹਿ।
ਆਹ ਕਿੱਦਾਂ ਸਾਰਾ ਹਿਸਾਬ ਲਿਖਿਆ ਮਿਸਤਰੀਆਂ ਦਾ, ਕਿੱਡੀ ਡਾਇਰੀ ਲਾਈ ਹੈ। ਦਿਮਾਗ ਤੇ ਉਦਾਂ ਹੀ ਬੜਾ ਮਾਂ ਪੁੱਤਾਂ ਦਾ, ਉਹਨਾਂ ਨੂੰ ਹਿਸਾਬ ਉਦਾਂ ਨਹੀਂ ਭੁੱਲਦਾ। ਤੇ ਕਿੰਨੇ ਕਿੰਨੇ ਮਿਸਤਰੀ ਨੂੰ ਉੱਤੇ ਕਿੱਥੇ ਕਿੰਨੀ ਕਿੰਨੀ ਚੀਜ਼ ਆਈ ਹੈ। ਹਾਏ ਕਿੰਨੇ ਕੰਜੂਸ ਵਾ, ਜਿੱਥੇ ਸੌ ਰੁਪਏ ਦੀ ਚੀਜ਼ ਆਈ ਨਾ ਉਹ ਵੀ ਲਿਖਿਆ ਵਾ। ਆਹ ਵੇਖ, ਸੌ ਰੁਪਏ ਦੇ ਨਿੰਬੂ, ਆਲੂ, ਗੰਢੇ, ਹਰ ਇੱਕ ਚੀਜ਼ ਦਾ ਹਿਸਾਬ ਵਿੱਚ ਲਿਖਿਆ ਵਾ। ਬੱਲੇ ਬੱਲੇ। ਬਾਹਰ ਪਤਾ ਨਹੀਂ ਕਾਹਦਾ ਰੌਲਾ ਪੈਣ ਡਿਆ, ਕੋਈ ਆਇਆ ਲੱਗਦਾ। ਚੱਲ ਜੇ ਕੋਈ ਆਇਆ ਉਹ ਤਾਂ ਅੰਦਰ ਹੀ ਆਉਣਾ ਵਾ। ਬਾਹਰ ਕੀ ਕਰਨਾ ਕਿਸੇ ਨੇ।
ਪੁੱਤ, ਆਹ ਕਾਪੀ, ਇਹ ਤੇ ਮਾੜਾ ਮੋਟਾ ਹਿਸਾਬ ਕਿਤਾਬ ਲਿਖਿਆ ਹੁੰਦਾ ਵਾ, ਦੇ ਦੇ, ਤੇਰੇ ਕੰਮ ਦੀ ਨਹੀਂ ਆ ਪੁੱਤ।
ਕਿਉਂ?
ਨਹੀਂ, ਇਹਨੂੰ ਤੈਨੂੰ ਪਤਾ ਵਾ ਮਾਵਾਂ ਧੀਆਂ ਦਾ ਵੀ ਹਿਸਾਬ ਕਿਤਾਬ ਹੁੰਦਾ ਵਾ, ਤੇ ਕੋਈ ਖਰਚਾ ਹੋਇਆ ਹੋਵੇ ਤੇ ਤੇ ਲਿਖਿਆ ਹੁੰਦਾ ਤੇ ਪਤਾ ਲੱਗ ਜਾਂਦਾ ਕਿਹਦਾ ਪੈਸਾ ਦੇਣਾ, ਕਿਹਦਾ ਨਹੀਂ ਦੇਣਾ।
ਚਲੋ ਉਹ ਤੇ ਕੋਈ ਗੱਲ ਨਹੀਂ, ਮੈਂ ਬਹਿ ਜਾਓ ਤੁਸੀਂ ਤੇ ਵਿਖਾ ਲਿਓ ਕਾਪੀ, ਮੈਂ ਤਾਂ ਉਦਾਂ ਵੇਖਣ ਡਈ ਆ।
ਉਹ ਨਹੀਂ ਨਹੀਂ, ਤੇਰੇ ਵੇਖਣ ਵਾਲਾ ਹੈ ਹੀ ਨਹੀਂ ਕੁਛ, ਮੈਂ ਤੈਨੂੰ ਆਖਣ ਡਈ ਆ। ਤੇ ਮਿਸਤਰੀਆਂ ਦਿਹਾੜੀਆਂ ਧੂੜੀਆਂ ਲਿਖੀਆਂ, ਜਿਹੜਾ ਸਮਾਨ ਸਮੂਨ ਆਇਆ ਉਹ ਲਿਖਿਆ ਵਾ, ਮਗਰੋਂ ਹਿਸਾਬ ਕਰ ਲਾਂਗੇ ਬਹਿ ਕੇ ਕਿੰਨਾ ਖਰਚਾ ਹੋਇਆ ਕਿੰਨਾ ਨਹੀਂ।
ਮਿਸਤਰੀਆਂ ਦਾ ਆ ਤਾਂ ਰਸੋਈ ਦਾ ਵੀ ਲਿਖਿਆ, ਸੌ ਰੁਪਏ ਦੀ ਕਿਹੜੀ ਚੀਜ਼ ਆਈ, ਤੁਸੀਂ ਨਿੰਬੂ ਕਿੱਦਾਂ ਲੈਂਦੇ ਤੇ ਉਹ ਵੀ ਇਹਦੇ ਵਿੱਚ ਲਿਖੇ ਆ, ਆਲੂ ਗੰਢੇ ਵੀ ਲਿਖੇ ਆ।
ਉਹੋ ਹੀ ਪੁੱਤ, ਮੁੜ ਕੇ ਸਾਬੀ ਪੁੱਛ ਲੈਂਦਾ ਮੰਮੀ ਆਹ ਪੈਸੇ ਕਿੱਥੇ ਵਰਤੇ ਆ, ਤੇ ਇਸੇ ਕਰਕੇ ਮੈਂ ਲਿਖ ਲੈਣੀ ਹੁੰਨੀ ਆ।
ਸਾਬੀ ਤੇ ਤਾਂ ਹੀ ਪੁੱਛੂਗਾ ਨਾ, ਛੱਡਿਓ ਸੀ ਮੜ ਜਾ।
ਨਹੀਂ ਪੁੱਤ, ਤੇਰੇ ਕੰਮ ਦੀ ਨਹੀਂ ਆ ਤੇ ਤੂੰ ਕੀ ਕਰਨੀ ਆ?
ਸਾਬੀ ਤੇ ਫਿਰ ਤਾਂ ਹੀ ਪੁੱਛੂਗਾ ਨਾ, ਜੇ ਸਾਬੀ ਨੇ ਤੈਨੂੰ ਤਨਖਾਹ ਲਿਆ ਕੇ ਦੇਣੀ ਹੋਵੇ ਤਾਂ ਸਾਬੀ ਨੇ ਤੁਹਾਨੂੰ ਕੀ ਪੁੱਛਣਾ ਵਾ? ਹਜੇ ਤੇ ਨਗੂਣੇ ਨਗੂਣੀਆਂ ਚੀਜ਼ਾਂ ਦਾ ਹਿਸਾਬ ਨਹੀਂ ਲਿਖੀਦਾ ਹੁੰਦਾ। ਘਰ ਦੇ ਵਿੱਚ ਸੌ ਚੀਜ਼ ਜਿਹੜੀ ਵਰਤੋਂ ਦੇ ਵਿੱਚ ਆ ਜਾਂਦੀ ਹੈ, ਨਾਲੇ ਸਾਰੇ ਪਰਿਵਾਰ ਵਾ ਤੇ ਸੌ ਪੰਜਾਹ ਚੀਜ਼ ਦੇ ਤੇ ਖਰਚਾ ਐਵੇਂ ਹੋ ਜਾਂਦਾ ਵਾ।
ਪੁੱਤ, ਖਰਚਾ ਬੇਸ਼ੱਕ ਹੋ ਜਾਂਦਾ ਵਾ, ਤੈਨੂੰ ਪਤਾ ਛੇ ਮਹੀਨੇ ਜਿਹੜੇ ਪੈਸੇ ਆਉਂਦੇ ਆ ਉਹ ਪੈਸੇ ਵੇਖਣੇ ਤੇ ਹੁੰਦੇ ਕਿੰਨੇ ਵਰਤੇ ਗਏ ਕਿੰਨੇ ਨਹੀਂ ਵਰਤੇ ਜਾਂਦੇ, ਕਿੱਦਾਂ ਵਰਤੇ ਜਾਂਦੇ ਆ, ਖਰਚ ਕਿੰਨੇ ਆ ਘਰਾਂ ਦੇ, ਓਦਾਂ ਨਹੀਂ ਪਤਾ ਲੱਗਦਾ, ਓਦਾਂ ਤੇ ਮੈਨੂੰ ਝੱਟ ਚੇਤਾ ਭੁੱਲ ਜਾਂਦਾ ਵਾ।
ਚਲ ਕੋਈ ਨੀ, ਮਿਸਤਰੀ ਨੂੰ ਥੋੜਾ ਟਾਈਮ ਹੋ ਗਿਆ ਡਿੱਠੇ ਨੂੰ ਤੇ ਸਾਡੀ ਡਾਇਰੀ ਸਾਰੀ ਭਰ ਵੀ ਗਈ ਹੈ। ਚਲ ਇਹ ਹੈ ਕਿ ਮਿਸਤਰੀ ਦਾ ਕੰਮ ਹੁਣ ਨਿਬੜ ਚੱਲਿਆ ਵਾ ਨਾ।
ਆਹੋ, ਮਿਸਤਰੀ ਦਾ ਕੰਮ ਅਜੇ ਬਾਥਰੂਮ ਰਹਿੰਦੇ ਹੀ ਆ, ਉਹ ਵੇਖ ਲੈਨੇ ਆ ਹਿਸਾਬ ਕਿਤਾਬ ਜਿਹਾ ਲਾ ਕੇ।
ਹਿਸਾਬ ਕਿਤਾਬ ਉਹਦਾ ਕਾਹਦਾ ਲੈਣਾ ਵਾ, ਬਸ ਬਾਥਰੂਮ ਹੀ ਰਹਿ ਗਿਆ, ਦੋਵਾਂ ਚੋਵਾਂ ਦਿਨਾਂ ਕੰਧਾਂ ਖੜੇ ਕਰ ਤੋਂ ਲੈਂਟਰ ਪਾ ਦੇਣਾ, ਹੋਰ ਕੀ ਰਹਿ ਗਿਆ? ਕੀ ਹੋ ਗਿਆ, ਲੈਂਟਰ ਨਹੀਂ ਪਾਉਣਾ? ਇੱਧਰ ਰੱਖਣੀ ਛੱਤ ਖੁੱਲੀ?
ਨਹੀਂ, ਲੈਂਟਰ ਪਾਵਾਂਗੇ, ਪਾਉਣਾ ਕਿਉਂ ਨਹੀਂ ਆ?
ਤੇ ਫਿਰ ਡਾਉਣਾ ਨੀ ਮਿਸਤਰੀ ਹੁਣ?
ਮਿਸਤਰੀ ਕਿਸੇ ਦੇ ਘਰੇ ਕੰਮ ਡਿਆ ਵਾ ਤੇ ਉਹ ਕਹਿੰਦਾ ਇੱਕ ਦੋ ਦਿਨ ਲੱਗ ਜਾਣੇ ਆ।
ਚਲ ਕੋਈ ਗੱਲ ਨੀ, ਉਹਨੂੰ ਕਹ ਪਹਿਲਾਂ ਸਾਡਾ ਇੱਧਰ ਦਾ ਨਿਬੇੜ ਦੇ, ਬਾਥਰੂਮ ਦੀ ਤੰਗੀ ਹੋਣ ਡਈ ਆ। ਹੁਣ ਸੁੱਖ ਭਾਬੀ ਨੂੰ ਕਿੱਡੀ ਦੂਰ ਜਾਣਾ ਪੈਂਦਾ ਤੇ ਜਾਂਦੀ ਜਾਂਦੀ ਅੰਤਰੇ ਸਾਹ ਚੜ ਜਾਂਦਾ ਉਹਨੂੰ, ਤੇ ਇੱਥੇ ਨੇੜੇ ਹੋ ਤੇ ਬੰਦਾ ਚੱਲ ਤੇ ਜਾਂਦਾ ਵਾ।
ਉਹ ਤੇ ਚੱਲ ਤੇ ਜਾਂਦਾ ਵਾ, ਮੈਂ ਆਪ ਹੀ ਮਿਸਤਰੀਆਂ ਨੂੰ ਕਿਹਾ ਵਾ, ਥੋੜਾ ਜਿਹਾ ਹੱਥ ਟੈਟ ਵਾ, ਤੈਨੂੰ ਪਤਾ ਵਾ ਪੰਜਾਹ ਸੱਠ ਹਜ਼ਾਰ ਰੁਪਈਆ ਤੇ ਐਵੇਂ ਚਾਹੀਦਾ ਬਾਥਰੂਮ ਖੜੇ ਕਰਨ ਨੂੰ।
ਨਹੀਂ ਚਾਹੀਦੇ ਤੇ ਵੱਧ ਹੀ ਆ, ਤੁਹਾਨੂੰ ਪਤਾ ਵਾ। ਤੇ ਹੁਣ ਕੰਮ ਕਿੰਨਾ ਕੁ ਰਹਿ ਗਿਆ, ਹਾਥੀ ਲੰਘ ਗਿਆ ਪੂਛ ਰਹਿ ਗਈ, ਤੇ ਉਹ ਗੱਲ ਤੁਹਾਡੀ ਆ। ਹੁਣ ਇੰਨਾ ਕੰਮ ਰਹਿ ਗਿਆ ਤੇ ਮੇਨ ਬਾਥਰੂਮ ਦਾ ਤੇ ਪੰਗਾ ਈ, ਇਹ ਤੇ ਨਿਬੇੜ ਲਓ।
ਉਹੀ ਤੇ ਪੁੱਤ ਮੈਂ ਸੋਚਣ ਡਈ ਆ ਵੀ ਕਿਸੇ ਬੰਨੇ ਪੈਸਾ ਆ ਜੇ। ਉਹ ਗੱਲ ਸੁੱਖ ਵਿਚਾਰੀ ਕਹਿਣ ਡਈ ਸੀ, ਆਂਦੀ ਮੈਂ ਆਪਣੀ ਮੰਮੀ ਕੋਲ ਪੈਸੇ ਪੁੱਛ ਲੈਨੀ ਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਕੁੜਮਾਂ ਤੋਂ ਪੈਸੇ ਲੈਂਦੇ ਸੀ ਚੰਗੇ ਲੱਗਦੇ ਆ, ਆਹ ਕੰਮ ਨੀ ਪੁੱਤ ਕਰਨਾ ਅਸੀਂ।
ਸੁੱਖ ਕਹਿਣ ਡਈ?
ਆ ਸੁੱਖ ਕਹਿਣ ਡਈ ਸੀ ਕਿ ਮੈਂ ਆਪਣੀ ਮੰਮੀ ਨੂੰ ਪੈਸੇ ਪੁੱਛ ਲੈਨੀ ਆਂ, ਠੇਕਾ ਮਿਲਿਆ ਹੋਣਾ ਵਾ, ਤੇ ਮੈਂ ਮਨਾ ਕਰਤਾ ਉਹਨੂੰ, ਮੈਂ ਕਿਹਾ ਪੁੱਤ ਪੈਸੇ ਲੈਂਦੇ ਨਹੀਂ ਚੰਗੇ ਲੱਗੀਦਾ।
ਆਹੋ, ਨਾਲੇ ਉਹਨਾਂ ਨੇ ਠੇਕਾ ਥੋੜਾ ਲਿਆ ਵਾ, ਬਾਥਰੂਮ ਬਣਦੇ ਤੇ ਸਾਨੂੰ ਸੁੱਖ ਹੋਗਾ ਕਿ ਉਹਦੀ ਮਾਂ ਨੂੰ ਸੁੱਖ ਹੋਣਾ ਵਿਚਾਰੀ ਨੂੰ?
ਉਹੀ ਤੇ ਗੱਲ ਆ ਵਾ, ਉਹ ਚੀਜ਼ ਬਣਦੀ ਸਾਡੇ ਘਰ ਦੀ ਬਣਦੀ, ਉਹਨੇ ਕਿਹੜੀ ਵਰਤਣੀ ਆਣ ਕੇ।
ਨਹੀਂ ਇਹ ਗੱਲ ਤੇ ਹੈ ਵਾ, ਤੇ ਕੋਈ ਗੱਲ ਨਹੀਂ, ਤੁਸੀਂ ਆਪਣੇ ਪੈਸੇ ਪਹਿਲਾਂ ਚੁੱਕ ਲਓ ਪੈਲੀ ਦੇ।
ਉਹੀ ਨਾ, ਕਿਸੇ ਨੂੰ ਪੁੱਛਾਂਗੇ ਪੁੱਤ, ਜਿਹੜਾ ਠੇਕਾ ਕੋਈ ਵੱਧ ਦਿੰਦਾ ਹੋਊਗਾ ਤੇ ਉਹਦੇ ਕੋਲ ਲੈ ਲਾਂਗੇ ਥੋੜੇ ਬਹੁਤੇ, ਕਿੱਲਾ ਇੱਕ ਠੇਕੇ ਤੇ ਦੇ ਦਿੰਨੇ, ਫਿਰ ਹੋਰ ਕੀ ਕਰਨਾ ਵਾ।
ਥੋੜੇ ਬਹੁਤੇ ਨਹੀਂ, ਵੱਧ ਲੈਣੇ ਆ। ਮੈਨੂੰ ਚੇਤਾ ਸੱਚ ਆ ਗਿਆ ਜੇ, ਸੁੱਖ ਦੀ ਮਾਂ ਦਾ ਰੁਪਈਆ ਪੰਜਾਹ ਹਜ਼ਾਰ ਉਹਨੇ ਦਿੱਤਾ ਵਾ ਨਾ, ਤੇ ਇੱਜ਼ਤ ਮਾਣ ਦੇ ਨਾਲ ਜਨਾਨੀ ਨੇ ਪੈਸੇ ਦਿੱਤੇ ਆ ਨਾ, ਤੇ ਰੁਪਈਆ ਪੰਜਾਹ ਹਜ਼ਾਰ ਉਹਦੇ ਹੱਥ ਤੇ ਮੋੜ ਕੇ ਆਉਣਾ ਵਾ।
ਸੁੱਖ ਦੀ ਮਾਂ ਦਾ ਪੰਜਾਹ ਹਜ਼ਾਰ, ਇਹ ਪੁੱਤ ਤੈਨੂੰ ਕਿੰਨੇ ਦੱਸਿਆ?
ਜਦੋਂ ਮੈਨੂੰ ਬਾਕੀ ਗੱਲਾਂ ਦਾ ਘਰ 'ਚ ਪਤਾ ਲੱਗ ਜਾਂਦਾ, ਕੀ ਗੱਲ ਮੈਨੂੰ ਪੈਸਿਆਂ ਦਾ ਨਹੀਂ ਪਤਾ ਲੱਗਣਾ? ਮੈਨੂੰ ਪਤਾ ਕਿ ਤੁਸੀਂ ਰੁਪਈਆ ਪੰਜਾਹ ਹਜ਼ਾਰ ਉਹਨਾਂ ਦੇਣਾ ਵਾ। ਚਲੋ ਮੈਂ ਵੀ ਸਮਝਦੀ ਕਿਸੇ ਵੇਲੇ ਮਜਬੂਰੀ ਹੁੰਦੀ ਤੇ ਬੰਦਾ ਪੈਸਾ ਫੜ ਹੀ ਲੈਂਦਾ ਵਾ। ਇਹੀ ਗੱਲ ਨੂੰ ਦੁੱਖ ਸੁੱਖ ਦਾ ਬੰਦਾ ਭਿਆਲੀ ਹੁੰਦਾ ਵਾ, ਪਰ ਜਿੱਦਾਂ ਪੈਸੇ ਲਏ ਹੋਣ ਨਾ, ਜੇ ਉਦਾਂ ਮੋੜਦੀ ਨਾ ਤੇ ਇੱਜ਼ਤ ਬਣੀ ਰਹਿੰਦੀ ਆ, ਨਹੀਂ ਤੇ ਗਾੜੀ ਤੋਂ ਅਗਲਾ ਫੇਰ ਨਹੀਂ ਬਾਂਹ ਫੜਦਾ।
ਕੋਈ ਨਹੀਂ, ਮੋੜ ਦਾਂਗੇ। ਅਜੇ ਹੈ ਨਹੀਂ ਮੇਰੇ ਕੋਲ, ਤੈਨੂੰ ਦੱਸਣ ਤੇ ਡਈ ਆ ਵੀ ਇਹ ਬਾਥਰੂਮਾਂ ਦਾ ਕੰਮ ਰੁਕਿਆ ਵਾ ਤੇ ਅਜੇ ਸੁੱਖ ਦੀ ਮੰਮੀ ਨੂੰ ਕਿੱਥੋਂ ਪੈਸੇ ਦੇ ਦਾਂ ਮੈਂ?
ਤੇ ਕੋਈ ਨਹੀਂ, ਹੁਣ ਠੇਕਾ ਮਿਲਣਾ ਹੀ ਆ, ਹੁਣ ਝੋਨੇ ਗਾੜੀ ਬੀਜਣੇ, ਠੇਕਾ ਮਿਲ ਜਾਣਾ ਵਾ ਤੇ ਉਹ ਆ ਬਾਥਰੂਮ ਦਾ ਵੀ ਕੰਮ ਨਿਕਲ ਜਾਣਾ ਵਾ ਤੇ ਉਹ ਵੀ ਵੇਖ ਲਓ, ਕੋਈ ਗੱਲ ਨਹੀਂ।
ਪੁੱਤ, ਠੇਕੇ ਤੋਂ ਮਹਾ ਬਾਥਰੂਮ ਹੀ ਹੋਣੇ ਆ ਰੈਡੀ, ਸਾਰਾ ਕੁਝ ਉਹਨਾਂ ਨੂੰ ਟੈਲਾਂ ਟੂਲਾਂ ਲਾਉਣ ਨੂੰ ਦੋ ਢਾਈ ਲੱਖ ਲੱਗ ਜਾਣਾ ਵਾ ਉੱਤੇ।
ਤੇ ਤੁਹਾਨੂੰ ਪਤਾ ਹੀ ਇਹ ਸਾਰੇ ਕੰਮਾਂ ਦਾ, ਤੇ ਤੁਹਾਨੂੰ ਮੈਨੂੰ ਹੁਣ ਕਹਿਣਾ ਪਿਆ। ਤੁਸੀਂ ਸਗੋਂ ਪਹਿਲਾਂ ਉਹਦੇ ਪੈਸੇ ਮੋੜਦੇ। ਜਦੋਂ ਆਪਾਂ ਕਿਸੇ ਦਾ ਉਧਾਰ ਚੁੱਕਿਆ ਹੁੰਦਾ, ਪਹਿਲਾਂ ਅਗਲੇ ਦਾ ਪੈਸਾ ਮੋੜਦਾ, ਫਿਰ ਆਪਣੇ ਘਰ ਦਾ ਕੰਮ ਕਰਦਾ, ਕੱਲ ਨੂੰ ਕੋਈ ਗੱਲ ਨਾ ਕਰੇ ਸਾਨੂੰ।
ਉਹੋ ਹੀ ਸੁੱਖ ਦੀ ਮਾਂ ਨਾਲ ਮੇਰੀ ਗੱਲ ਹੋਈ, ਕਹਿੰਦੀ ਭੈਣ ਜੀ ਕੋਈ ਨਹੀਂ ਆ, ਤੁਸੀਂ ਬਣਾ ਲਓ ਘਰ, ਫਿਰ ਬਾਅਦ ਚ ਦੇ ਦਿਓ। ਆਂਦੀ ਮੈਂ ਕਿੱਥੇ ਵਰਤਣੇ ਆ, ਮੈਂ ਵੀ ਇਦਾਂ ਹੀ ਵਰਤਣੇ ਆ, ਜਮਾ ਹੀ ਕਰਾਉਣੇ ਆ, ਕਾਪੀ 'ਚ ਪੈਣੇ ਪਏ ਰਹਿਣੇ ਅਕਾਊਂਟ 'ਚ ਮੇਰੇ 'ਚ।
ਉਹਨੇ ਤਾਂ ਵਿਚਾਰੀ ਨੇ ਕਹਿਣਾ ਹੀ ਆ, ਉਹ ਧੀ ਦੀ ਮਾਂ ਵਾ, ਉਹ ਹੁਣ ਆਪਣੀ ਧੀ ਕੋ ਥੋੜਾ ਪੈਸਾ ਮੰਗੂਗੀ। ਪਰ ਇਹ ਹੈ ਕਿ ਬੰਦੇ ਨੂੰ ਹਿਸਾਬ ਕਿਤਾਬ ਨਾਲ ਕਲੀਅਰ ਕਰਦਾ ਹੋਵੇ ਨਾ ਤਾਂ ਬੰਦੇ ਨੂੰ ਮਹਿਸੂਸ ਨਹੀਂ ਹੁੰਦਾ। ਇਹ ਤੇ ਆਪ ਨੂੰ ਸੋਚ ਚਾਹੀਦੀ ਹੈ।
ਚੱਲ ਕੋਈ ਨਹੀਂ, ਕਰ ਦੂੰਗੀ ਮੈਂ।
ਕਹਾ ਤੁਹਾਡੇ ਮੂੰਹ ਤੇ ਕੀ ਹੋਇਆ ਵਾ?
ਪਤਾ ਨਹੀਂ ਕੀ ਲੜ ਗਿਆ ਵਾ।
ਕੀ ਲੜ ਗਿਆ ਵਾ?
ਹਾਂ, ਭੂੰਡ ਲੜ ਗਿਆ ਵਾ ਕਿ ਕੀ ਚੱਕਰ ਹੋਇਆ ਪਤਾ ਨਹੀਂ, ਸੋਜ ਬੜੀ ਪੈ ਗਈ, ਪੀੜ ਬੜੀ ਹੋਣ ਡਈ।
ਲੈ ਭੂੰਡ ਕਿੱਦਾਂ ਲੜ ਗਿਆ ਤੁਹਾਨੂੰ? ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਦਾ? ਤੁਸੀਂ ਆਲੇ ਦੁਆਲੇ ਵੇਖ ਕੇ ਨਹੀਂ ਚੱਲਦੇ?
ਵੇਖਿਆ ਹੀ ਨਹੀਂ ਨਾ, ਤਦੇ ਕਰਕੇ ਤੇ ਹੈ, ਵੇਖਿਆ ਨਾ ਹੁੰਦਾ ਤੇ ਇੱਥੋਂ ਤੱਕ ਨਾ ਪਹੁੰਚਦੀ।
ਲੈ ਇਹਦਾ ਵੀ ਕੁਛ ਨਹੀਂ ਹਾਲ। ਨਹੀਂ ਸੁੱਖ ਏਦਾਂ ਕਿੱਦਾਂ ਕਹਿ ਸਕਦੀ ਕਿ ਮੇਰੀ ਮੰਮੀ ਕੋਲ ਪੈਸੇ ਲੈ ਲਓ? ਮੈਨੂੰ ਤਾਂ ਸੁੱਖ ਹੀ ਆਂਦੀ ਸਗੋਂ ਕਿ ਦੀਦੀ ਮੇਰਾ ਪੰਜਾਹ ਹਜ਼ਾਰ ਮੇਰੀ ਮੰਮੀ ਦਾ ਦਵਾਓ। ਸਮਝ ਨਹੀਂ ਆਉਂਦੀ ਕਿ ਕੀ ਕਰਦੇ ਤੇ ਕੀ ਨਹੀਂ ਕਰਦੇ। ਪਰ ਮਾਤਾ ਦੇ ਗੱਲਾਂ ਤੋਂ ਲੱਗਣ ਡਿਆ ਕਿ ਏਦਾਂ ਸੁੱਖ ਨੇ ਪੈਸੇ ਕਹੇ ਹੋਣੇ ਆ। ਫੇਰ ਹੀ ਆਣ ਕੇ ਮਾਤਾ ਮੈਨੂੰ ਦੱਸਣ ਡਈ ਆ। ਜੇ ਸੁੱਖ ਨੇ ਪੈਸਿਆਂ ਦੀ ਗੱਲ ਨਾ ਕੀਤੀ ਹੁੰਦੀ ਤੇ ਇਹਨੇ ਤਾਂ ਮੇਰੇ ਨਾਲ ਗੱਲ ਕਰਨੀ ਨਹੀਂ। ਪਰ ਚੱਲ ਇਹ ਆ ਕਿ ਸਿਆਣੀ ਨਿਕਲੀ ਆ, ਜਿਹੜੇ ਇੰਨੀ ਗੱਲ ਕਹਿ ਤੇ ਕਿ ਨਹੀਂ ਅਸੀਂ ਨਹੀਂ ਤੇਰੇ ਕੋਲ ਪੈਸੇ ਲੈਣੇ। ਪਹਿਲੇ ਤਾਂ ਉਹਨਾਂ ਦੇ ਮੋੜੇ ਨਹੀਂ ਜਾਣ ਡੇ, ਗਾੜੀ ਇਹਨਾਂ ਨੇ ਪੈਸੇ ਕੀ ਕਰਨੇ ਆ। ਸੁੱਖ ਭਾਬੀ ਨੂੰ ਬਾਅਦ ਚ ਪੁੱਛਣੀ ਆ, ਜੇ ਹੁਣੇ ਪੁੱਛਿਆ ਨਾ ਤਾਂ ਤੇ ਕੱਲ ਫਿਰ ਮਾਤਾ ਨੇ ਬੋਲਣ ਡੈ ਪੈਣਾ। ਪਿਆਰ ਤਲਾਸ਼ੇ ਨਾਲ ਕਰਦੀ ਗੱਲ ਬਾਅਦ ਚ ਬੜਾ।